ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 12 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਬਚਿੱਤਰ ਨਾਟਕ ਅਖੌਤੀ ਦਸਮ ਗ੍ਰੰਥ ਗੁਰਮਤਿ ਦੀ ਕਸਵੱਟੀ ਤੇ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅਸੀਂ ਜੋ ਬਚਿੱਤਰ ਨਾਟਕ ਦੇ ਵਿੱਚ ਲਿਖਿਆ, ਜੋ ਸਿਧਾਂਤਕ ਪੱਖ ਉੱਥੋਂ ਉੱਘੜ ਕੇ ਆਉਂਦੇ ਨੇ, ਉਹਨਾਂ ਨੂੰ ਗੁਰਮਤਿ ਦੀ ਕਸਵੱਟੀ ਉੱਤੇ ਪਰਖਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਇਹ ਗੁਰਮਤਿ ਦੇ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਵਿਚਾਰਧਾਰਾ ਦੇ ਨਾਲ ਮੇਲ ਖਾਂਦੇ ਨੇ। ਔਰ ਇਹੀ ਸਭ ਤੋਂ ਵੱਡਾ ਤਰੀਕਾ ਹੈ ਇਹ ਨਿਰਣਾ ਕਰਨ ਦਾ ਕਿ ਇਹ ਗੁਰੂ ਰਚਨਾ ਹੋ ਸਕਦੀ ਹੈ ਜਾਂ ਨਹੀਂ, ਜਾਂ ਇਹਨੂੰ ਸਿੱਖ ਲਿਟਰੇਚਰ ਕਿਹਾ ਜਾ ਸਕਦਾ ਹੈ ਕਿ ਨਹੀਂ, ਸਿੱਖ ਸਾਹਿਤ ਕਿਹਾ ਜਾ ਸਕਦਾ ਹੈ ਜਾਂ ਨਹੀਂ। ਅੱਜ ਜਿਹੜਾ ਭਾਗ ਆਪਾਂ ਵਿਚਾਰਾਂਗੇ, ਗੁਰਬਾਣੀ ਨੇ ਵੈਸੇ ਤਾਂ ਹਰ ਤਰ੍ਹਾਂ ਦੇ ਕਰਮ ਕਾਂਡਾਂ ਨੂੰ ਰੱਦ ਕੀਤਾ, ਉਹਨਾਂ ਵਿੱਚ ਇੱਕ ਤੀਰਥਾਂ ਤੇ ਜਾਣਾ, ਤੀਰਥਾਂ ਤੇ ਇਸ਼ਨਾਨ ਕਰਨਾ, ਇਹਨੂੰ ਪੂਰਨ ਤੌਰ ਤੇ ਰੱਦ ਕੀਤਾ। ਔਰ ਸਤਿਗੁਰੂ ਨੇ ਇੱਕ ਫੈਸਲਾ ਕਰ ਦਿੱਤਾ ਗੁਰਬਾਣੀ ਵਿੱਚ। ਗੁਰੂ ਅਰਜਨ ਸਾਹਿਬ ਦਾ ਪਾਵਨ ਫਰਮਾਨ ਹੈ, ਤੀਰਥ ਨਾਏ ਨਾ ਉਤਰਸ ਮੈਲ, ਕਰਮ ਧਰਮ ਸਭ ਹਉਮੈ ਫੈਲ। ਕਿਸੇ ਤੀਰਥ ਤੇ ਨਹਾਉਣ ਨਾਲ ਤੇਰੇ ਮਨ ਦੀ ਮੈਲ ਨਹੀਂ ਉਤਰ ਜਾਣੀ, ਪਿੰਡਾ ਧੋ ਕੇ ਆ ਜਾਏਗਾ, ਹੋਰ ਕੁਛ ਨਹੀਂ। ਤੇਰੇ ਪਾਪਾਂ ਦੀ ਮੈਲ ਨਹੀਂ ਉਤਰਨੀ, ਤੇਰੇ ਕਰਮਾਂ ਦੀ ਮੈਲ ਨਹੀਂ ਉਤਰਨੀ। ਔਰ ਨਾਲ ਇੱਕ ਹੋਰ ਬੜਾ ਵੱਡਾ ਫੈਸਲਾ ਦੇ ਦਿੱਤਾ, ਕਰਮ ਧਰਮ ਸਭ ਹਉਮੈ ਫੈਲ। ਜਿਹਨੇ ਤੂੰ ਕਰਮ ਕਾਂਡ ਕਰਨਾ ਹੈ, ਵਿਖਾਵੇ ਦੇ ਧਾਰਮਿਕ ਕਰਮ ਕਰਨਾ ਹੈ, ਸਿਰਫ ਹਉਮੈ ਵਧਾਉਣ ਵਾਲੀ ਗੰਦਗੀ ਹੈ, ਗੰਦਗੀ ਫੈਲ ਹੈ, ਹਉਮੈ ਵਧਾਉਣ ਵਾਲੀ ਗੰਦਗੀ ਹੈ। ਮੈਂ ਤੇ ਇੱਥੇ ਆਪ ਜੀ ਨਾਲ ਦੋ ਪ੍ਰਮਾਣ ਅਲੱਗ-ਅਲੱਗ ਭਾਗਾਂ ਦੇ ਵਿਚਾਰਨ ਲੱਗਾ। ਗੁਰਬਾਣੀ ਭਰੀ ਪਈ ਹੈ ਇਹਨਾਂ ਵਿਚਾਰਾਂ ਦੇ ਨਾਲ, ਜਿੱਥੇ ਤੀਰਥ ਤੇ ਦਰਸ਼ਨਾਂ ਨੂੰ, ਇਸ਼ਨਾਨਾਂ ਨੂੰ ਰੱਦ ਕੀਤਾ ਗਿਆ। ਹੁਣ ਕਿਹੜੇ ਤੀਰਥ ਤੇ ਜਾਣਾ ਸਿੱਖ ਨੇ, ਇਹ ਵੀ ਸਪਸ਼ਟ ਕਰ ਦਿੱਤਾ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪਾਵਨ ਫਰਮਾਨ ਹੈ, ਅੰਤਰ ਤੀਰਥ ਗਿਆਨ ਹੈ, ਸਤਿਗੁਰ ਦੀਆ ਬੁਝਾਏ, ਮੈਲ ਗਈ ਮਨ ਨਿਰਮਲ ਹੋਆ, ਅੰਮ੍ਰਿਤਸਰ ਤੀਰਥ ਨਾਏ। ਅੰਤਰ ਤੀਰਥ ਗਿਆਨ ਹੈ। ਕਿਹੜਾ ਤੀਰਥ ਕਿਹੜਾ ਹੈ? ਗਿਆਨ ਰੂਪੀ ਤੀਰਥ ਹੈ ਔਰ ਤੇਰੇ ਅੰਦਰ ਹੀ ਹੈ, ਕਿਤੇ ਬਾਹਰ ਲੱਭਣ ਦੀ ਲੋੜ ਨਹੀਂ। ਤੂੰ ਸਿਰਫ ਉਹਨੂੰ ਪਛਾਣ, ਉਹਨੂੰ ਬੁੱਝ।
ਸਤਿਗੁਰੂ ਨੇ ਇਹ ਗੱਲ ਸਮਝਾ ਦਿੱਤੀ ਹੈ, ਬੁਝਾ ਦਿੱਤੀ ਹੈ, ਸਾਨੂੰ ਸਾਡੇ ਅੰਦਰ ਪਾ ਦਿੱਤੀ ਹੈ, ਸਾਨੂੰ ਦ੍ਰਿੜ ਕਰਾਤੀ ਹੈ ਕਿ ਤੂੰ ਬਾਹਰ ਕਿਸੇ ਤੀਰਥਾਂ ਤੇ ਨਹੀਂ ਭਟਕਣਾ, ਆਪਣੇ ਅੰਦਰ ਹੀ ਗਿਆਨ ਦਾ ਪ੍ਰਕਾਸ਼ ਕਰ, ਅਗਿਆਨਤਾ ਦਾ ਹਨੇਰਾ ਦੂਰ ਕਰ, ਗਿਆਨ ਦਾ ਪ੍ਰਕਾਸ਼ ਹੋ ਜਾਏਗਾ। ਔਰ ਇਹ ਜਿਹੜਾ ਗਿਆਨ ਰੂਪੀ ਤੀਰਥ ਹੈ, ਇਹ ਅੰਮ੍ਰਿਤ ਦਾ ਸਰੋਵਰ ਹੀ, ਇਹਦੇ ਵਿੱਚ ਇਸ਼ਨਾਨ ਕਰਨ ਨਾਲ ਤੇਰੇ ਸਾਰੀ ਪਾਪਾਂ ਦੀ, ਤੇਰੇ ਮੰਦ ਕਰਮਾਂ ਦੀ ਮੈਲ ਉਤਰ ਜਾਏਗੀ ਤੇ ਮਨ ਨਿਰਮਲ ਹੋ ਜਾਏਗਾ। ਮੈਲ ਗਈ, ਮਨ ਨਿਰਮਲ ਹੁਆ, ਅੰਮ੍ਰਿਤਸਰ ਤੀਰਥ ਨਾਏ। ਇਸ ਅੰਮ੍ਰਿਤ ਸਰੋਵਰ ਦੇ ਵਿੱਚ, ਗਿਆਨ ਰੂਪੀ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰ, ਇਹਦੇ ਨਾਲ ਸਾਰੀ ਤੇਰੀ ਮੈਲ ਵੀ ਉਤਰ ਜਾਏਗੀ, ਪਾਪਾਂ ਦਾ ਬੋਝ ਲਹਿ ਜਾਏਗਾ, ਮਨ ਨਿਰਮਲ ਹੋ ਜਾਏਗਾ। ਜਿਹੜਾ ਕਿਸੇ ਸਥਾਨ ਨੂੰ ਪਵਿੱਤਰ ਸਮਝ ਕੇ ਉੱਥੇ ਜਾਣਾ, ਕਿਸੇ ਜਲ ਨੂੰ ਪਵਿੱਤਰ ਸਮਝ ਕੇ ਉੱਥੇ ਇਸ਼ਨਾਨ ਕਰਨਾ, ਉਸ ਕਨਸੈਪਟ ਨੂੰ ਸਤਿਗੁਰੂ ਨੇ ਬਿਲਕੁਲ ਰੱਦ ਕੀਤਾ। ਹੁਣ ਇਹਦੇ ਉਲਟ ਦੂਜੇ ਪਾਸੇ ਦੇਖ ਲਈਏ, ਬਚਿੱਤਰ ਨਾਟਕ ਗ੍ਰੰਥ ਦੇ ਵਿੱਚ ਤਾਂ ਐਡਾ ਵੱਡਾ ਪਾਪ ਕੀਤਾ ਗਿਆ ਕਿ ਜਿਹੜਾ ਗੁਰਮਤਿ ਵਿਰੋਧੀ ਕੰਮ ਹੈ ਉਹ ਸਤਿਗੁਰੂ ਨੇ ਕਰਦੇ ਦਿਖਾ ਦਿੱਤਾ ਗਿਆ। ਇਹ ਜਿਹੜਾ ਪ੍ਰਮਾਣ ਹੈ ਇਹ ਉਸ ਭਾਗ ਦੇ ਵਿੱਚੋਂ ਹੈ ਜਿਹਨੂੰ ਬਚਿੱਤਰ ਨਾਟਕ ਕਿਹਾ ਜਾਂਦਾ ਹੈ ਔਰ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਵੈ ਜੀਵਨੀ ਹੈ। ਔਰ ਜੇ ਉਹਨਾਂ ਦੀ ਸਵੈ ਜੀਵਨੀ ਹੈ, ਉਹਨਾਂ ਆਪ ਲਿਖੀ ਹੈ, ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਰਹੇ ਨੇ, ਉਹ ਮੋਹਰ ਲਾ ਰਹੇ ਨੇ ਇਹਦੇ ਉੱਤੇ ਇਹਨਾਂ ਦੇ ਕਹਿਣ ਮੁਤਾਬਕ। ਮੁਰ ਪਿਤ ਪੁਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਾਏ। ਲਓ, ਮੇਰੇ ਪਿਤਾ ਮੁਰਪਿਤ, ਮੇਰੇ ਪਿਤਾ ਪੂਰਬ ਵੱਲ ਚਲੇ ਗਏ, ਪੂਰਬ ਕੇਸ ਪਿਆਨਾ, ਉੱਥੇ ਜਾ ਕੇ ਕੀ ਕੰਮ ਕੀਤਾ? ਭਾਂਤ ਭਾਂਤ ਕੇ ਤੀਰਥ ਨਾਨਾ, ਥਾਂ ਥਾਂ ਤੇ ਤੀਰਥਾਂ ਤੇ ਇਸ਼ਨਾਨ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੂੰਹੋਂ ਕੁਹਾਤਾ ਔਰ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਕਹਾਤਾ। ਦਸਵੀਂ ਨਾਨਕ ਜੋਤ ਦੇ ਮੂੰਹੋਂ ਨੌਵੀਂ ਨਾਨਕ ਜੋਤ ਦੇ ਬਾਰੇ ਉਹ ਕਰਮ ਦਿਖਵਾਤਾ ਜਿਹੜਾ ਗੁਰਮਤਿ ਦੇ ਬਿਲਕੁਲ ਵਿਰੋਧੀ ਹੈ। ਹੁਣ ਇਹੀ ਕਹਾਣੀਆਂ ਸੁਣਾ ਕੇ ਗੁਰਮਤਿ ਸਿਧਾਂਤਾਂ ਦਾ ਬੇੜਾ ਗਰਕ ਕੀਤਾ ਜਾਂਦਾ ਹੈ, ਗੁਰਮਤਿ ਸਿਧਾਂਤਾਂ ਤੋਂ ਭਟਕਾਇਆ ਜਾਂਦਾ ਲੋਕਾਂ ਨੂੰ। ਔਰ ਇਹੀ ਇਸ ਗ੍ਰੰਥ ਦਾ ਮਕਸਦ ਹੈ ਕਿ ਗੁਰਮਤਿ ਸਿਧਾਂਤ ਖਤਮ ਹੋ ਜਾਣ, ਆ ਬ੍ਰਾਹਮਣੀ ਸਿਧਾਂਤ ਜਿਹੜੇ ਨੇ ਉਹਦੇ ਵਿੱਚ ਹੀ ਸਿੱਖ ਗਲਤਾਨ ਹੋ ਜਾਏ, ਬੰਨ੍ਹੀ ਰੱਖੇ ਪੱਗ, ਮੂੰਹ 'ਤੇ ਰੱਖੀ ਰੱਖੇ ਦਾੜ੍ਹੀ, ਕੀ ਫਰਕ ਪੈਂਦਾ? ਜੇ ਕਰਮਾਂ ਕਰਕੇ ਬ੍ਰਾਹਮਣ ਬਣ ਗਿਆ, ਬ੍ਰਾਹਮਣੀ ਸਿਸਟਮ ਦੇ ਵਿੱਚ ਆ ਗਿਆ, ਤਾਂ ਸਭ ਕੁਝ ਠੀਕ ਹੈ, ਸ਼ਕਲ ਨਾਲ ਕੀ ਫਰਕ ਪੈਂਦਾ ਹੈ?
ਇੱਥੇ ਹੁਣ ਕਹਿ ਤਾ ਕਿ ਜਦੋਂ ਤ੍ਰਿਵੇਣੀ 'ਤੇ ਪਹੁੰਚੇ, ਤ੍ਰਿਵੇਣੀ ਦਾ ਬੜਾ ਪਵਿੱਤਰ ਸਥਾਨ ਹੈ, ਕਈ ਦਿਨ ਉੱਥੇ ਟਿਕੇ ਰਹੇ, ਉੱਥੇ ਜਾ ਕੇ ਪੁੰਨ ਦਾਨ ਕਰਦੇ ਰਹੇ ਤਾਂ ਕਿ ਮੇਰੇ ਸੰਤਾਨ ਹੋਵੇ। ਤੀਰਥਾਂ 'ਤੇ ਜਾ ਕੇ ਮੰਗਦੇ ਰਹੇ ਔਰ ਤੀਰਥਾਂ 'ਤੇ ਮੰਗਣ ਕਰਕੇ ਫਿਰ ਸੰਤਾਨ ਹੋ ਗਈ। ਔਰ ਸਿੱਖ ਜਿਹੜਾ ਬੜੇ ਚਾਅ ਨਾਲ ਇਹਨੂੰ ਪੜ੍ਹ ਰਿਹਾ ਕਿ ਇਹ ਜੀ ਗੁਰੂ ਮਹਾਰਾਜ ਦੀ ਸਵੈ ਜੀਵਨੀ ਹੈ। ਹੋਰ ਕੁਝ ਹੋਵੇ ਨਾ ਹੋਵੇ ਜੀ, ਇਹ ਤਾਂ ਗੁਰੂ ਮਹਾਰਾਜ ਨੇ ਲਿਖਿਆ ਕਿਉਂਕਿ ਉਹਨਾਂ ਦੀ ਸਵੈ ਜੀਵਨੀ ਹੈ। ਗੁਰੂ ਮਹਾਰਾਜ ਦੇ ਨਾਂ ਦੇ ਉੱਤੇ ਐਸੀ ਰਚਨਾ ਰਚ ਕੇ ਸਿੱਖੀ ਨਾਲ ਕਿੱਡਾ ਵੱਡਾ ਧਰੋਹ ਕਮਾਇਆ ਗਿਆ, ਇਸ ਪਾਸੇ ਕਿਸੇ ਦਾ ਕਦੀ ਧਿਆਨ ਨਹੀਂ ਗਿਆ। ਇੱਕ ਹੋਰ ਪ੍ਰਮਾਣ ਵੇਖ ਲਓ। ਖੰਡ ਕੰਟ ਕੇ ਤੀਰਥ ਕਰਿਓ, ਬਾਰ ਅਨੇਕ ਆਗਮੈ ਜਰਿਓ, ਕਾਸੀ ਬਿਖੇ ਕਰਾਵਤ ਹੈਰੋ, ਢੂੰਡ ਮੀਤ ਕੋ ਢੂੰਡ ਮੀਤ ਤੈ ਕੋ ਤੈ ਕੋ ਕਉ ਤਉ ਲੈ ਹੋ। ਇਹ ਤੇ ਬੜੀ ਅਸ਼ਲੀਲ ਰਚਨਾ ਦੇ ਵਿੱਚੋਂ ਭਾਗ ਹੈ। ਕਿਸੇ ਦਾ ਪ੍ਰੇਮੀ ਵਿਛੜ ਗਿਆ, ਉਹ ਕਹਿੰਦੀ ਪਈ ਹੈ ਕਿ ਹੇ ਮਿੱਤਰ, ਤੈਨੂੰ ਲੱਭਣ ਦੇ ਵਾਸਤੇ ਮੈਂ ਥਾਂ ਥਾਂ ਦੇ ਤੀਰਥਾਂ 'ਤੇ ਜਾਵਾਂਗੀ, ਕਾਸ਼ੀ ਜਾ ਕੇ ਕਰਵਤ ਉੱਤੇ ਆਪਣਾ ਸਰੀਰ ਚਿਰਾ ਲਵਾਂਗੀ, ਕਿਉਂਕਿ ਸਮਝਿਆ ਜਾਂਦਾ ਬੜਾ ਪਵਿੱਤਰ ਕੰਮ ਹੈ। ਕਾਸ਼ੀ ਜਾ ਕੇ ਇੱਕ ਉੱਥੇ ਉਹਨਾਂ ਨੇ ਆਰਾ ਲਵਾਇਆ ਹੋਇਆ ਕਰਵਤ, ਅਤੇ ਉਹਦੇ ਨਾਲ ਆਪਣਾ ਸਰੀਰ ਚਿਰਵਾ ਲਵਾਂਗੀ। ਕਿਹਾ ਜਾਂਦਾ ਕਿ ਉਹਦੇ ਨਾਲ ਸਰੀਰ ਚਿਰਾਉਣ ਨਾਲ ਬੰਦਾ ਜਿਹੜਾ ਮੁਕਤ ਹੋ ਜਾਂਦਾ। ਇਹੋ ਜਿਹੀਆਂ ਧਾਰਨਾ ਬਣਾਈਆਂ ਹੋਈਆਂ ਨੇ। ਪਹਿਲਾਂ ਸਭ ਕੁਝ ਆਪਣਾ ਦਾਨ ਕਰਦੇ, ਫਿਰ ਉਹ ਆਰ ਦੇ ਉੱਤੇ ਚੜ੍ਹ ਕੇ ਤੂੰ ਆਪਣੇ ਆਪਣਾ ਸਰੀਰ ਕਟਾ ਲਿਆ, ਤੂੰ ਗਿਆ ਸਵਰਗਾਂ 'ਚ ਸਿੱਧਾ ਹੀ। ਚਲੋ ਇੱਥੇ ਉਹਦੇ ਨਾਲ ਸੰਬੰਧਿਤ ਨਹੀਂ, ਉਹ ਕਹਿ ਰਹੀ ਹੈ ਕਿ ਥਾਂ ਥਾਂ ਦੇ ਤੀਰਥਾਂ 'ਤੇ ਜਾਵਾਂਗੀ, ਕਾਸ਼ੀ ਜਾ ਕੇ ਆਰੇ ਨਾਲ ਆਪਣਾ ਸਰੀਰ ਵੀ ਮੈਂ ਚਿਰਾਉਣ ਨੂੰ ਤਿਆਰ ਹਾਂ, ਅਤੇ ਇਸ ਤਰ੍ਹਾਂ ਨਾਲ ਮੈਂ ਤੈਨੂੰ ਲੱਭ ਲਵਾਂਗੀ, ਤੈਨੂੰ ਛੱਡਣਾ ਨਹੀਂ, ਤੈਨੂੰ ਲੱਭ ਲਵਾਂਗੀ। ਇੱਥੇ ਫਿਰ ਉਹ ਤੀਰਥਾਂ ਦੇ ਕਨਸੈਪਟ ਨੂੰ ਜਿਹੜਾ ਪ੍ਰਮੋਟ ਕੀਤਾ ਗਿਆ ਵੀ ਤੀਰਥਾਂ ਵਾਲਾ ਕੰਮ ਬੜਾ ਵਧੀਆ, ਉੱਥੇ ਜਾਣ ਨਾਲ, ਉੱਥੇ ਕਾਸ਼ੀ ਦੇ ਵਿੱਚ ਕਰਵਤ ਦੇ ਨਾਲ ਤਨ ਚਿਰਾਉਣ ਦੇ ਨਾਲ ਜਿਹੜੀ ਬੜੀ ਪ੍ਰਾਪਤੀ ਹੋ ਜਾਂਦੀ ਹੈ। ਜਿਹੜੇ ਕਰਮਾਂ ਨੂੰ ਗੁਰਬਾਣੀ ਮਨ੍ਹਾ ਕਰਦੀ ਹੈ, ਉਹ ਕਰਮਾਂ ਨੂੰ ਇੱਥੇ ਦ੍ਰਿੜ ਕਰਾਇਆ ਗਿਆ ਬੜੇ ਗੁਪਤ ਤਰੀਕੇ ਨਾਲ, ਬੜੀ ਕਹਾਣੀਆਂ ਦੇ ਨਾਲ, ਬੜੀ ਸਟੋਰੀ ਦੇ ਨਾਲ, ਬੜੀ ਭਾਵੁਕਤਾ ਦੇ ਨਾਲ। ਹੁਣ ਜਿਹੜਾ ਪਹਿਲਾ ਪ੍ਰਮਾਣ ਹੈ ਬੜੀ ਭਾਵੁਕਤਾ ਦੇ ਨਾਲ ਹੈ ਕਿ ਤਾਂ ਗੁਰੂ ਮਹਾਰਾਜ ਆਪ ਕਹਿ ਰਹੇ ਨੇ, ਆਪਣੇ ਪਿਤਾ ਬਾਰੇ ਕਹਿ ਰਹੇ ਨੇ ਕਿ ਉਹਨਾਂ ਨੇ ਉਹ ਕਰਮ ਕੀਤਾ ਜਿਹੜਾ ਗੁਰਮਤਿ ਦੇ ਵਿਰੋਧੀ ਹੈ।
ਮੈਂ ਤੇ ਜੋ ਸੱਚਾਈ ਹੈ ਆਪ ਜੀ ਦੀ ਅਦਾਲਤ 'ਚ ਪੇਸ਼ ਕਰ ਰਿਹਾ ਰੋਜ਼, ਔਰ ਪੰਨਾ ਨੰਬਰ ਨਾਲ ਦਿੱਤੇ ਹੋਏ ਨੇ, ਆਪ ਜੀ ਦੇਖ ਸਕਦੇ ਹੋ। ਇਹ ਭਾਈ ਚਤਰ ਸਿੰਘ ਜੀਵਨ ਸਿੰਘ ਦਾ ਜਿਹੜਾ ਛਾਪਿਆ ਹੋਇਆ, ਉਹਦੇ ਪੰਨਾ ਨੰਬਰ ਨੇ। ਫੈਸਲਾ ਤੁਸੀਂ ਕਰਨਾ ਹੈ, ਆਪਣੇ ਮਨ ਨਾਲ ਕਰਨਾ ਹੈ। ਕੋਈ ਕਿਸੇ ਨੂੰ ਜ਼ਬਰਦਸਤੀ ਨਹੀਂ ਕਰ ਸਕਦਾ, ਨਾ ਮੰਨਣ ਵਾਸਤੇ ਤੇ ਨਾ ਨਾ ਮੰਨਣ ਵਾਸਤੇ। ਜੋ ਸੱਚਾਈ ਹੈ ਉਹ ਤੁਹਾਡੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਹੈ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।